ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਦਾਅਵੇ ਕਰ ਰਹੀ ਹੈ ਕਿ ਅਸੀਂ ਚੋਰਾਂ, ਲੁਟੇਰਿਆਂ, ਨਸ਼ਾ ਤਸਕਰਾਂ ਨੂੰ, ਮਾੜੇ ਅਨਸਰਾਂ ਨੂੰ ਫੜ ਕੇ ਜੇਲ੍ਹਾਂ ਡੱਕ ਰਹੇ ਹਾਂ ਤੇ ਕ੍ਰਾਈਮ ਵੀ ਕਾਫੀ ਪੰਜਾਬ ਦੇ ਵਿੱਚ ਘਟ ਚੁੱਕਾ ਹੈ। ਇਸ ਤਰੀਕੇ ਦੇ ਪੁਲਿਸ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ। ਇਹ ਕੋਈ ਦੋ ਰਾਏ ਨਹੀਂ, ਕਿਉਂਕਿ ਪੁਲਿਸ ਵੱਲੋਂ ਕਈ ਜਗ੍ਹਾ ਪੁਆਇੰਟਾਂ ਦੇ ਉੱਤੇ ਸੀਸੀਟੀਵੀ ਕੈਮਰੇ, ਪੈਟਰੋਲਿੰਗ ਦੀ ਗੱਡੀਆਂ ਵਧਾਈਆਂ ਗਈਆਂ। ਸੀਐਮ ਭਗਵੰਤ ਮਾਨ ਵੱਲੋਂ ਪਿਛਲੇ ਦਿਨੀ ਕਾਫੀ ਗੱਡੀਆਂ ਜਿਹੜੀਆਂ ਪੁਲਿਸ ਨੂੰ ਪ੍ਰੋਵਾਈਡ ਕੀਤੀਆਂ ਗਈਆਂ ਸੀ। ਇਸ ਨੂੰ ਲੈ ਕੇ ਕਾਫੀ ਜਿਹੜਾ ਕ੍ਰਾਈਮ ਘਟਿਆ, ਪਰ ਦੂਜੇ ਪਾਸੇ ਕਈ ਜਗ੍ਹਾ ਪੁਲਿਸ ਦੀ ਅੱਖ ਤੋਂ, ਕੈਮਰੇ ਦੀ ਅੱਖ ਤੋਂ ਬਚ ਕੇ ਕਈ ਚੋਰ ਲੁਟੇਰੇ ਅਜੇ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਇਸ ਤਰੀਕੇ ਦਾ ਹੀ ਮਾਮਲਾ ਹਲਕਾ ਖਰੜ ਦੇ ਨਿਊ ਚੰਡੀਗੜ੍ਹ ਏਰੀਆ ਤੋਂ ਆਇਆ, ਜਿੱਥੇ ਕਿ ਬੀਤੇ ਦਿਨੀ ਇੱਕ ਨੌਜਵਾਨ ਜੋ ਕਿ ਆਪਣੇ ਘਰ ਪਿੰਡ ਗੁੜਾ ਜਾ ਰਿਹਾ ਸੀ, ਮੁੱਲਾਂਪੁਰ ਤੋਂ ਇੱਕ ਲਿੰਕ ਰੋਡ ਜਾਂਦਾ ਜੋ ਕਿ ਏਅਰਪੋਰਟ ਸਟੇਸ਼ਨ ਦੇ ਨਾਲ ਨਾਲ ਰੋਡ ਜਾਂਦਾ, ਉਸ ਰੋਡ ਦੇ ਉੱਤੇ ਸ਼ਾਮੀ 7 ਵਜੇ ਦੱਸਿਆ ਜਾ ਰਿਹਾ ਕਿ ਆਪਣੇ ਘਰ ਜਦੋਂ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨੇ ਉਸ ਨੌਜਵਾਨ ਨੂੰ ਘੇਰ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਕੁੱਟਮਾਰ ਦਾ ਅਸਲ ਕਾਰਨ ਨਹੀਂ ਪਤਾ ਲੱਗਿਆ, ਪਰ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਖੋਹਣ ਦੀ ਨੀਅਤ ਦੇ ਨਾਲ ਇਹ ਲੁਟੇਰੇ ਆਏ ਸੀ ਜਾਂ ਕੋਈ ਆਪਸੀ ਰੰਜਿਸ਼ ਸੀ। ਇਸ ਨੂੰ ਲੈ ਕੇ ਪੁਲਿਸ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਉਹ ਨੌਜਵਾਨ ਦੇ ਸੱਟਾਂ ਇੰਨੀਆਂ ਮਾਰੀਆਂ ਨੇ ਕਿ ਉਹ ਨੌਜਵਾਨ ਹੁਣ ਜ਼ਖਮੀ ਹਾਲਤ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਪੀਜੀਆਈ ਦਾਖਲ ਹੈ, ਜਿੱਥੇ ਕਿ ਉਸ ਦਾ ਬਾਂਹ ਦਾ ਆਪਰੇਸ਼ਨ ਹੋਇਆ ਤੇ ਹੋਰ ਵੀ ਕਾਫੀ ਸੱਟਾਂ ਵੱਜੀਆਂ ਹੋਈਆਂ ਨੇ। ਮਨ ਦੇ ਵਿੱਚ ਡਰ ਬਣ ਚੁੱਕਾ ਹੈ, ਇਲਾਕੇ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈ ਕਿ ਇਸ ਤਰੀਕੇ ਦੀ ਘਟਨਾ ਜੋ ਕਿ 6-7 ਵਜੇ ਤਾਂ ਵੈਸੇ ਹੀ ਦਿਨ ਦਿਹਾੜੀ ਹੁੰਦਾ ਹੈ, ਪਰ ਉਸ ਤਰੀਕੇ ਦੇ ਨਾਲ ਵਾਪਰਨੀ ਤਾਂ ਉਸ ਤੋਂ ਬਾਅਦ ਜਾ ਕੇ ਕਾਫੀ ਲੋਕ ਉਸ ਰੋਡ ਦੇ ਉੱਤੇ ਜਾਣ ਤੋਂ ਵੀ ਡਰਨ ਲੱਗ ਪਏ ਨੇ। ਇਹ ਰੋਡ ਸੁੰਨਮਸਾਨ ਹੋਣ ਕਾਰਨ, ਨਦੀਆਂ ਵਿੱਚੋਂ ਨਿਕਲਦੇ ਹੋਣ ਕਾਰਨ ਇਸ ਰੋਡ ਦੇ ਉੱਤੇ ਕਾਫੀ ਪਹਿਲਾਂ ਵੀ ਕਈ ਨੌਜਵਾਨਾਂ ਨੂੰ ਘੇਰਿਆ ਗਿਆ, ਕਾਫੀ ਦੂਜਿਆਂ ਨੂੰ ਘੇਰਿਆ ਗਿਆ, ਪਰ ਕਈ ਲੋਕਾਂ ਨੇ ਉਸ ਜਗ੍ਹਾ ਦੇ ਉੱਤੇ ਦੀ ਸ਼ਿਕਾਇਤ ਨਹੀਂ ਦਿੱਤੀ ਗਈ ਪੁਲਿਸ ਨੂੰ, ਜਿਸ ਤੋਂ ਬਾਅਦ ਜਾ ਕੇ ਹੌਸਲੇ ਜਿਹੜੇ ਇਹਨਾਂ ਲੁਟੇਰਿਆਂ ਦੇ, ਚੋਰਾਂ ਦੇ ਵੱਧਦੇ ਗਏ। ਤਾਂ ਉਹਨਾਂ ਨੂੰ ਇਹ ਲੱਗਿਆ ਕਿ ਇਸ ਜਗ੍ਹਾ ਉੱਤੇ ਕੋਈ ਸ਼ਿਕਾਇਤ ਨਹੀਂ ਕਰਦਾ, ਨਾ ਹੀ ਕੋਈ ਪੁਲਿਸ ਦੀ ਕੋਈ ਮਾਮਲਾ ਦਰਜ ਹੋਇਆ। ਪਰ ਇਹ ਮਾਮਲਾ ਹੁਣ ਚੋਰ ਲੁਟੇਰਿਆਂ ਨੇ ਦੇਖੋ ਕਿੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤਾਂ ਉਸ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਕਿ ਆਖਰ ਉਹ ਕੌਣ ਸੀ ਲੁਟੇਰੇ, ਪੁਲਿਸ ਜਾਂਚ ਕਰੇ ਬਰੀਕੀ ਦੇ ਨਾਲ, ਕੋਈ ਦੁਸ਼ਮਣੀ ਕੱਢੀ ਕਿਸੇ ਨਾਲ ਜਾਂ ਕੋਈ ਮੋਟਰਸਾਈਕਲ ਖੋਹਣ ਦੀ ਨੀਤ ਨਾਲ ਆਏ ਸੀ। ਤੇ ਕਾਫੀ ਪੁਲਿਸ ਦੇ ਜਾਂਚ ਦਾ ਵਿਸ਼ਾ। ਇਸ ਨੂੰ ਲੈ ਕੇ ਸਾਡੀ ਐਸਐਚਓ ਅਮਨਦੀਪ ਤਰੀਕਾ ਨਾਲ ਵੀ ਗੱਲਬਾਤ ਹੋਈ। ਉਹਨਾਂ ਨੂੰ ਦੱਸਿਆ ਕਿ ਅਸੀਂ ਟੀਮਾਂ ਲਗਾ ਦਿੱਤੀਆਂ ਨੇ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਅਸੀਂ ਏਅਰਪੋਰਟ ਦੇ ਕੈਮਰੇ ਵੀ ਖੰਗਾਲੇ ਨੇ, ਦੂਜੇ ਪਾਸੇ ਹੋਰ ਵੀ ਜਿਹੜੇ ਜਗ੍ਹਾ ਇਹਨਾਂ ਪੁਆਇੰਟਾਂ ਦੇ ਉੱਤੇ ਕੈਮਰੇ ਲੱਗੇ ਹੋਏ ਨੇ, ਉੱਥੇ ਹੀ ਫੁਟੇਜ ਖੰਗਾਲੀ ਜਾ ਰਹੀ ਹੈ ਕਿ ਅਸੀਂ ਜਲਦੀ ਹੀ ਦੋਸ਼ੀਆਂ ਨੂੰ ਫੜ ਲਵਾਂਗੇ। ਪਰ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੂੰ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ। ਕੀ ਨਾਮ ਹੈ ਬਾਈ ਜੀ?
ਬਲਬੀਰ ਸਿੰਘ ਜੀ।
ਬਲਵੀਰ ਸਿੰਘ ਜੀ, ਜਿਹੜਾ ਮਾਮਲਾ ਹੋਇਆ, ਜਿਹੜਾ ਦੱਸਿਆ ਨੌਜਵਾਨ ਘੇਰਿਆ, ਕੀ ਲੱਗਦਾ ਤੁਹਾਡਾ?
ਇਹ ਭਾਈ ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਸੀ?
ਸੁਖਵਿੰਦਰ ਸਿੰਘ।
ਇਹ ਕਿੱਥੇ ਹੋਇਆ ਜੀ?
ਇਹ ਭਾਜੀ ਮੁੱਲਾਂਪੁਰ ਤੋਂ ਜੈਂਤੀ ਮਾਜਰੀ ਨੂੰ ਰੋਡ ਜਾਂਦਾ, ਏਅਰਫੋਰਸ ਦੇ ਨਾਲ ਹੀ। ਉੱਥੇ ਤਕਰੀਬਨ 7 ਵਜੇ ਆਪਣਾ ਡਿਊਟੀ ਤੋਂ ਜਾ ਰਹੇ ਸੀਗੇ ਘਰ ਨੂੰ ਤੇ ਰਸਤੇ ਦੇ ਵਿੱਚ ਉਹਨਾਂ ਨੇ ਜਿਹੜਾ ਸੁੰਨਸਾਨ ਜਿਹਾ ਏਰੀਆ ਪੈਂਦਾ ਵਿੱਚ ਨੂੰ, ਹਾਂਜੀ। ਪੈਲਸ ਦੇ ਨਾਲ ਹੀ।
ਹਾਂਜੀ।
ਉੱਥੇ ਤਿੰਨ ਚਾਰ ਬੰਦਿਆਂ ਨੇ ਘੇਰ ਕੇ ਉਹਨੂੰ ਸੱਟਾਂ ਸੁੱਟਾਂ ਮਾਰੀ। ਕਾਫੀ ਆਪਣਾ ਬਾਂਹ ਦੇ ਉੱਪਰ ਵੀ, ਮੈਂ ਕਿਹਾ ਟੱਕ ਕਾਫੀ ਡੂੰਘਾ ਮਾਰਿਆ ਹੋਇਆ ਜੀ। ਤੇ ਕੋਈ ਹੁਣ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਕੋਈ।
ਹੁਣ ਕਿੱਥੇ ਤੁਹਾਡਾ ਭਤੀਜਾ ਦਾਖਲ ਕਿੱਥੇ?
ਇਸ ਟਾਈਮ ਟਰੋਮਾ ਦੇ ਵਿੱਚ ਪੀਜੀਆਈ।
ਪੀਜੀਆਈ ਹੈ।
ਹਾਂਜੀ।
ਕਿਸ ਤਰ੍ਹਾਂ ਸਥਿਤੀ ਉਹਨਾਂ ਦੀ ਹੁਣ, ਗੰਭੀਰ ਹੈ?
ਸਥਿਤੀ ਹੁਣ ਆਪਰੇਸ਼ਨ ਵਗੈਰਾ ਹੋ ਗਿਆ ਜੀ।
ਬਾਂਹ ਦਾ?
ਹਾਂਜੀ ਹਾਂਜੀ, ਬਾਂਹ ਦਾ ਆਪਰੇਸ਼ਨ ਹੋ ਗਿਆ। ਤੇ ਬਾਕੀ ਅਜੇ ਹੁਣ ਹੋਰ ਕੋਈ
ਹਮਲਾਵਰ ਕਿੰਨੇ ਬੰਦੇ ਸੀ ਜੀ, ਕੁਝ ਪਤਾ ਲੱਗਿਆ?
ਉਹ ਹਮਲਾਵਰ ਮਤਲਬ ਤਕਰੀਬਨ 5-6 ਬੰਦੇ ਸੀਗੇ ਜੀ।
ਪੰਜ ਛੇ ਬੰਦੇ ਸੀ।
ਹਾਂਜੀ ਹਾਂਜੀ।
ਕੋਈ ਰੰਜਿਸ਼ ਸੀ ਤੁਹਾਡੀ ਪੁਰਾਣੀ ਕੋਈ?
ਕੋਈ ਰੰਜਿਸ਼ ਨਹੀਂ ਭਰਾਵਾ।
ਕੋਈ ਲੁੱਟ ਖਸੁੱਟ ਕੀਤੀ ਉਹਦੇ ਨਾਲ?
ਨਹੀਂ, ਨਹੀਂ, ਇਦਾਂ ਦੇ ਕੋਈ ਮਤਲਬ ਛੇ ਆਪਣਾ ਬਾਈਕ ਨੂੰ ਛੇ ਰਹੇ ਸੀ, ਆਪਣਾ ਖੋਹ ਰਹੇ ਸੀਗੇ।
ਹਾਂ।
ਉਹਨੇ ਲੋਕ ਵਗੈਰਾ ਕਰਕੇ ਆਪਣਾ ਚਾਬੀ ਚੁਬੀ ਆਪਣਾ ਸਾਈਡ 'ਚ ਗੇਰਤੀ। ਉਸ ਤੋਂ ਬਾਅਦ ਫਿਰ ਆਪਣਾ ਉਹ ਸਾਈਡ ਤੋਂ ਉੱਥੇ ਭੱਜਿਆ ਮੌਕਾ ਦੇਖ ਕੇ। ਬਈ ਇੰਨੀ ਕੁ ਉਹ ਗੱਲਬਾਤ ਹੋਈ ਜੀ।
ਇਹ ਕਿਹੜੀ ਤਰੀਕ ਦੀ ਗੱਲ ਹੈ ਕਿ?
ਇਹ 23 ਤਰੀਕ ਨੂੰ ਸ਼ਾਮ ਨੂੰ 7 ਕੁ ਵਜੇ ਦਾ ਟਾਈਮ ਹੈ ਜੀ।
7 ਵਜੇ ਟਾਈਮ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਜੀ ਕਾਰਵਾਈ ਦੀ ਹੁਣ?
ਬਸ ਕਾਰਵਾਈ ਇਹੀ ਹੈ ਵੀ ਉਹਨਾਂ ਨੂੰ ਫੜਿਆ ਜਾਵੇ, ਕਾਰਵਾਈ ਹੋਵੇ ਜੀ।